Hello everyone, welcome to Bright Future Academy. ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ ਪੰਜਾਬੀ ਦੀ ਨੈਕਸਟ ਕਲਾਸ ਲੈ ਕੇ ਹਾਜ਼ਰ ਹੋਈ ਹਾਂ, ਜਿਸ ਦਾ ਆਪਣਾ ਅੱਜ ਦਾ ਵਿਸ਼ਾ ਹੈ ਚਰਨ ਸਿੰਘ ਸ਼ਹੀਦ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ, ਵਧਦੇ ਹਾਂ ਆਪਣੇ ਅੱਜ ਦੇ ਪਹਿਲੇ ਪ੍ਰਸ਼ਨ ਵੱਲ। ਸਰਦਾਰ ਚਰਨ ਸਰਦਾਰ ਚਰਨ ਸਿੰਘ ਸ਼ਹੀਦ ਦਾ ਜਨਮ ਕਦੋਂ ਹੋਇਆ? ਆਪਸ਼ਨ ਏ ਅਠਾਰਾਂ ਸੌ ਪਚੱਤਰ ਈਸਵੀ, ਆਪਸ਼ਨ ਬੀ ਅਠਾਰਾਂ ਸੌ ਇਕਿਆਸੀ ਈਸਵੀ, ਆਪਸ਼ਨ ਸੀ ਅਠਾਰਾਂ ਸੌ ਨੱਬੇ ਈਸਵੀ, ਆਪਸ਼ਨ ਡੀ ਉੱਨੀ ਸੌ ਈਸਵੀ। ਹਾਂਜੀ, ਦੱਸੋ ਸਟੂਡੈਂਟ, ਚਰਨ ਸਿੰਘ ਸ਼ਹੀਦ ਸੀ ਜੋ ਪੰਜਾਬੀ ਦੇ ਲੇਖਕ, ਉਹਨਾਂ ਦਾ ਜਨਮ ਕਦੋਂ ਹੋਇਆ? ਤਾਂ ਚਰਨ ਸਿੰਘ ਸ਼ਹੀਦ ਦਾ ਜਨਮ ਅਠਾਰਾਂ ਸੌ ਇਕਿਆਸੀ ਈਸਵੀ ਵਿੱਚ ਹੋਇਆ। ਤਾਂ ਆਪਣਾ ਰਾਈਟ ਆਨਸਰ ਹੋਵੇਗਾ ਬੀ ਆਪਸ਼ਨ। ਚਰਨ ਸਿੰਘ ਸ਼ਹੀਦ ਦਾ ਜਨਮ ਅਠਾਰਾਂ ਸੌ ਇਕਿਆਸੀ ਈਸਵੀ ਵਿੱਚ ਹੋਇਆ। ਸਰਦਾਰ ਚਰਨ ਸਿੰਘ ਸ਼ਹੀਦ ਦਾ ਜਨਮ ਸਥਾਨ ਕਿਹੜਾ ਸੀ? Option A Ludhiana, option B Amritsar, option C Jalandhar. ਹਾਂਜੀ, ਦੱਸੋ, ਸਰਦਾਰ ਚਰਨ ਸਿੰਘ ਸ਼ਹੀਦ ਦਾ ਜਨਮ ਸਥਾਨ ਕਿਹੜਾ ਹੈ? ਤਾਂ ਸਰਦਾਰ ਚਰਨ ਸਿੰਘ ਸ਼ਹੀਦ ਦਾ ਜਨਮ ਅੰਮ੍ਰਿਤਸਰ ਹੋਇਆ ਅਠਾਰਾਂ ਸੌ ਇਕਿਆਸੀ ਵਿੱਚ। ਤਾਂ ਆਪਣਾ ਰਾਈਟ ਆਨਸਰ ਕੀ ਹੋਵੇਗਾ? ਆਪਸ਼ਨ। ਚਰਨ ਸਿੰਘ ਸ਼ਹੀਦ ਦੇ ਪਿਤਾ Sardar Hari Singh, option B Sardar Gurbakhsh Singh, option C Sardar Subel Singh, option D Sardar Mohan Singh. ਹਾਂਜੀ, ਦੱਸੋ ਸਟੂਡੈਂਟ, ਚਰਨ ਸਿੰਘ ਸ਼ਹੀਦ ਦਾ ਸ਼ਹੀਦ ਦੇ ਪਿਤਾ ਦਾ ਨਾਂ ਕੀ ਸੀ? ਤਾਂ ਚਰਨ ਸਿੰਘ ਸ਼ਹੀਦ ਦੇ ਪਿਤਾ ਦਾ ਨਾਂ ਚਰਨ ਸਿੰਘ ਸ਼ਹੀਦ ਜੀ ਦੇ ਪਿਤਾ ਦਾ ਨਾਂ ਕੀ ਸੀ? ਸਰਦਾਰ ਸੁਬੇਲ ਸਿੰਘ। ਤਾਂ ਆਪਣਾ ਸੀ ਆਨਸਰ ਹੈ, ਰਾਈਟ ਆਪਸ਼ਨ ਹੈ। ਉਹਨਾਂ ਦੇ ਪਿਤਾ ਦਾ ਨਾਂ ਕੀ ਸੀ? ਸੁਬੇਲ ਸਿੰਘ ਸੀ। ਸ਼ਹੀਦ ਤਖੱਲਸ ਕਿਸ ਨਾਲ ਸੰਬੰਧਿਤ ਹੈ? ਆਪਸ਼ਨ ਏ ਕਾਵਿ ਸਭਾ, ਆਪਸ਼ਨ ਬੀ ਅਧਿਆਪਕ, ਆਪਸ਼ਨ ਸੀ ਪਰਿਵਾਰਕ ਸ਼ਹਾਦਤ, ਆਪਸ਼ਨ ਡੀ ਅੰਗਰੇਜ਼ ਸਰਕਾਰ। ਹਾਂਜੀ ਸਟੂਡੈਂਟ, ਦੱਸੋ, ਹਾਂਜੀ ਸਟੂਡੈਂਟ, ਦੱਸੋ ਜੋ ਚਰਨ ਸਿੰਘ ਸ਼ਹੀਦ ਸੀ, ਜੋ ਚਰਨ ਸਿੰਘ ਸ਼ਹੀਦ ਸੀ, ਉਹਨਾਂ ਦੇ ਨਾਮ ਦੇ ਪਿੱਛੇ ਜੋ ਸ਼ਹੀਦ ਤਖੱਲਸ ਲੱਗਿਆ ਹੈ, ਇਹ ਕਿਸ ਨਾਲ ਸੰਬੰਧਿਤ ਹੈ? ਤਾਂ ਇਹ ਕੀ ਹੈ? ਪਰਿਵਾਰਕ ਸ਼ਹਾਦਤ ਨਾਲ ਸੰਬੰਧਿਤ ਹੈ, ਜੋ ਉਹਨਾਂ ਦੇ ਪਰਿਵਾਰ ਵਿੱਚ ਹੈ, ਜੋ ਉਹਨਾਂ ਦੇ ਦਾਦਾ ਜੀ ਦਾਦਾ ਜੀ ਦੀ ਦਾਦਾ ਜੀ ਦੀ ਸ਼ਹਾਦਤ ਹੋਈ ਸੀ, ਜਿਸ ਕਾਰਨ ਉਹਨਾਂ ਦੇ ਨਾਂ ਪਿੱਛੇ ਕੀ ਹੈ? ਚਰਨ ਸਿੰਘ ਸ਼ਹੀਦ ਤਖੱਲਸ ਵਰਤਿਆ ਜਾਂਦਾ ਹੈ। ਤਾਂ ਆਪਣਾ ਰਾਈਟ ਆਨਸਰ ਕੀ ਹੋਵੇਗਾ? ਸੀ ਆਪਸ਼ਨ। ਉਹਨਾਂ ਦੇ ਦਾਦਾ ਜੀ ਦੀ ਸ਼ਹਾਦਤ ਕਾਰਨ ਕੀ ਹੈ? ਇਹ ਤਖੱਲਸ ਵਰਤਿਆ ਗਿਆ। ਚਰਨ ਸਿੰਘ ਸ਼ਹੀਦ ਕਿਸ ਤਰ੍ਹਾਂ ਦੇ ਲੇਖਕ ਸਨ? ਆਪਸ਼ਨ ਏ ਵੀਰ ਰਸ, ਆਪਸ਼ਨ ਬੀ ਕਰੁਣਾ ਰਸ, ਆਪਸ਼ਨ ਸੀ ਹਾਸ ਵਿਅੰਗ, ਆਪਸ਼ਨ ਡੀ ਸ਼ਿੰਗਾਰ ਰਸ। ਹਾਂਜੀ, ਦੱਸੋ ਸਟੂਡੈਂਟ, ਚਰਨ ਸਿੰਘ ਸ਼ਹੀਦ ਕਿਸ ਕਾਵਿ ਧਾਰਾ ਦੇ ਲੇਖਕ ਸਨ? ਤਾਂ ਚਰਨ ਸਿੰਘ ਸ਼ਹੀਦ ਹੈ ਜੋ ਹਾਸ ਵਿਅੰਗ ਕਾਵਿ ਧਾਰਾ ਦੇ ਕੀ ਸਨ? ਕਵੀ ਸਨ। ਉਹ ਪੰਜਾਬੀ ਦੇ ਕੀ ਪ੍ਰਸਿੱਧ ਹਾਸ ਵਿਅੰਗ ਲੇਖਕ ਸਨ। ਮੌਜੀ ਕਿਹੜੀ ਕਿਸਮ ਦਾ ਰਸਾਲਾ ਸੀ? ਆਪਸ਼ਨ ਏ ਮਹੀਨਾਵਾਰ, ਆਪਸ਼ਨ ਬੀ ਦਿਨਨਾਮਾ, ਆਪਸ਼ਨ ਸੀ ਹਫ਼ਤਾਵਾਰੀ, ਆਪਸ਼ਨ ਡੀ ਤਿਮਾਹੀ। ਤਾਂ ਸਟੂਡੈਂਟ ਦੱਸੋ ਜੋ ਚਰਨ ਸਿੰਘ ਸ਼ਹੀਦ ਦਾ ਜੋ ਮੌਜੀ ਰਸਾਲਾ ਸੀ, ਇਹ ਕਿਹੜੀ ਕਿਸਮ ਦਾ ਰਸਾਲਾ ਸੀ? ਤਾਂ ਇਹ ਕੀ ਸੀ? ਹਫ਼ਤਾਵਾਰੀ ਰਸਾਲਾ ਸੀ, ਹਫ਼ਤੇ ਵਿੱਚ ਆਉਂਦਾ ਸੀ। ਮੌਜੀ ਕੀ ਸੀ? ਇੱਕ ਹਫ਼ਤੀ ਹਫ਼ਤਾਵਾਰੀ ਰਸਾਲਾ ਸੀ। ਮੌਜੀ ਰਸਾਲਾ ਕਦੋਂ ਸ਼ੁਰੂ ਕੀਤਾ ਗਿਆ? ਆਪਸ਼ਨ ਏ ਉੱਨੀ ਸੌ ਗਿਆਰਾਂ, ਆਪਸ਼ਨ ਬੀ ਉੱਨੀ ਸੌ ਵੀਹ, ਆਪਸ਼ਨ ਸੀ ਉੱਨੀ ਸੌ ਛੱਬੀ, ਆਪਸ਼ਨ ਡੀ ਉੱਨੀ ਸੌ ਤੀਹ। ਹਾਂਜੀ, ਦੱਸੋ ਬੱਚਿਓ, ਜੋ ਮੌਜੀ ਰਸਾਲਾ ਹੈ ਕਦੋਂ ਸ਼ੁਰੂ ਕੀਤਾ ਗਿਆ? ਤਾਂ ਮੌਜੀ ਰਸਾਲਾ ਹੈ ਕਦੋਂ? ਉੱਨੀ ਸੌ ਛੱਬੀ ਈਸਵੀ ਵਿੱਚ ਸ਼ੁਰੂ ਕੀਤਾ ਗਿਆ। ਸੀ ਆਪਸ਼ਨ ਰਾਈਟ ਆਨਸਰ ਰਹੇਗਾ। ਉੱਨੀ ਸੌ ਛੱਬੀ ਈਸਵੀ ਵਿੱਚ ਕੀ ਹੈ? ਮੌਜੀ ਦੀ ਸ਼ੁਰੂਆਤ ਹੋਈ। ਵੀਰ ਅਖਬਾਰ ਦੀ ਸੰਪਾਦਨਾ ਕਦੋਂ ਸ਼ੁਰੂ ਕੀਤੀ ਗਈ? ਉੱਨੀ ਸੌ ਪੰਜ, ਉੱਨੀ ਸੌ ਗਿਆਰਾਂ, ਉੱਨੀ ਸੌ ਵੀਹ, ਉੱਨੀ ਸੌ ਬੱਤੀ। ਹਾਂਜੀ, ਦੱਸੋ ਜੋ ਸ਼ਹੀਦ ਚਰਨ ਸਿੰਘ ਜੀ ਦਾ ਵੀਰ ਅਖਬਾਰ ਹੈ, ਉਸ ਦੀ ਸੰਪਾਦਨਾ ਕਦੋਂ ਸ਼ੁਰੂ ਕੀਤੀ ਗਈ ਸੀ? ਤਾਂ ਉਸ ਦੀ ਸੰਪਾਦਨਾ ਹੈ ਜੋ ਉੱਨੀ ਸੌ ਗਿਆਰਾਂ ਵਿੱਚ ਸ਼ੁਰੂ ਕੀਤੀ ਗਈ ਸੀ। ਆਪਣਾ ਰਾਈਟ ਆਨਸਰ ਕੀ ਰਹੇਗਾ? B option. ਉਹ ਕਦੋਂ? ਉੱਨੀ ਸੌ ਗਿਆਰਾਂ ਤੋਂ ਵੀਰ ਅਖਬਾਰ ਨਾਲ ਜੁੜੇ। ਵਧਦੇ ਹਾਂ ਅੱਗੇ। ਚਰਨ ਸਿੰਘ ਸ਼ਹੀਦ ਦੀ ਕਵਿਤਾ ਦੀ ਮੁੱਖ ਬੋਲੀ ਕਿਹੜੀ ਸੀ? Option A Malwai, option B Doabi, option C Majhi, option D Puadhi. ਹਾਂਜੀ, ਦੱਸੋ ਸਟੂਡੈਂਟ, ਜੋ ਚਰਨ ਸਿੰਘ ਸ਼ਹੀਦ ਦੀ ਕਵਿਤਾ ਦੀ ਮੁੱਖ ਬੋਲੀ ਕਿਹੜੀ ਸੀ? ਤਾਂ ਚਰਨ ਸਿੰਘ ਸ਼ਹੀਦ ਦੀ ਕਵਿਤਾ ਦੀ ਮੁੱਖ ਬੋਲੀ ਕੀ ਸੀ? ਮਾਝੀ ਸੀ। ਸੀ ਆਨਸਰ ਰਾਈਟ ਆਨਸਰ ਹੈ। ਉਹ ਠੇਠ ਮਾਝੀ ਬੋਲੀ ਦੀ ਵਰਤੋਂ ਕਰਦੇ ਸਨ।
ਬਾਬਾ ਵਰਿਆਮਾ ਕਿਹੜੀ ਰਚਨਾ ਨਾਲ ਸੰਬੰਧਿਤ ਪਾਤਰ ਹੈ? Option A novel, option B ਕਹਾਣੀ, ਆਪਸ਼ਨ ਸੀ ਕਵਿਤਾ, ਆਪਸ਼ਨ ਡੀ ਨਾਟਕ। ਹਾਂਜੀ, ਦੱਸੋ ਸਟੂਡੈਂਟ, ਜੋ ਬਾਬਾ ਵਰਿਆਮਾ ਕਿਹੜੀ ਰਚਨਾ ਨਾਲ ਸੰਬੰਧਿਤ ਸੰਬੰਧਿਤ ਪਾਤਰ ਹੈ? ਤਾਂ ਬਾਬਾ ਵਰਿਆਮਾ ਹੈ ਜੋ, ਦੱਸੋ, option A novel, option B ਕਹਾਣੀ, ਆਪਸ਼ਨ ਸੀ ਕਵਿਤਾ, ਆਪਸ਼ਨ ਡੀ ਨਾਟਕ। ਜੋ ਉਹਨਾਂ ਦੀ ਰਚਨਾ ਸੀ, ਉਹਨਾਂ ਵਿੱਚ ਜੋ ਇੱਕ ਬਾਬਾ ਵਰਿਆਮਾ ਸੀ, ਉਹ ਕਿਹੜੀ ਰਚਨਾ ਨਾਲ ਸੰਬੰਧਿਤ ਪਾਤਰ ਸੀ? ਤਾਂ ਉਹ ਕਵਿਤਾ ਦਾ ਕਵਿਤਾ ਰਚਨਾ ਹੈ, ਜੋ ਉਹਨਾਂ ਦੀ ਕਵਿਤਾ ਲਿਖੀ ਗਈ ਸੀ, ਉਸ ਦਾ ਪਾਤਰ ਸੀ ਬਾਬਾ ਵਰਿਆਮਾ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਸੀ ਆਪਸ਼ਨ। ਇਹ ਉਹਨਾਂ ਦੀ ਹਾਸ ਕਵਿਤਾਵਾਂ ਦਾ ਪ੍ਰਸਿੱਧ ਪਾਤਰ ਹੈ। ਬੀਬੀ ਭੁਜੰਗਣ ਕਿਹੜੇ ਰੂਪ ਵਿੱਚ ਮਿਲਦੀ ਹੈ? ਆਪਸ਼ਨ ਏ ਇਤਿਹਾਸਕ ਪਾਤਰ, ਆਪਸ਼ਨ ਬੀ ਧਾਰਮਿਕ ਪਾਤਰ, ਆਪਸ਼ਨ ਸੀ ਵਿਅੰਗਮਈ ਪਾਤਰ, ਆਪਸ਼ਨ ਡੀ ਆਜ਼ਾਦੀ ਸੈਨਾਨੀ। ਹਾਂਜੀ, ਦੱਸੋ ਸਟੂਡੈਂਟ, ਜੋ ਬੀਬੀ ਭੁਜੰਗਣ ਹੈ ਇਹ ਕਿਹੜੇ ਰੂਪ ਵਿੱਚ ਮਿਲਦੀ ਹੈ? ਤਾਂ ਬੀਬੀ ਭੁਜੰਗਣ ਹੈ ਜੋ ਇੱਕ ਕੀ ਹੈ? ਵਿਅੰਗਮਈ ਪਾਤਰ ਹੈ। ਆਪਣਾ ਰਾਈਟ ਆਨਸਰ ਹੈ ਸੀ ਆਪਸ਼ਨ। ਇਹ ਕੀ ਹੈ? ਸਮਾਜਿਕ ਵਿਅੰਗ ਦਾ ਪ੍ਰਤੀਕ ਹੈ। ਵਧਦੇ ਹਾਂ ਅੱਗੇ। ਬਾਦਸ਼ਾਹੀਆ, ਜੋ ਬਾਦਸ਼ਾਹੀਆ ਰਚਨਾ ਹੈ ਉਹ ਕੀ ਹੈ? ਬਾਦਸ਼ਾਹੀਆ ਕੀ ਹੈ? ਨਾਵਲ ਹੈ, ਕਹਾਣੀ ਸੰਗ੍ਰਹਿ ਹੈ, ਕਾਵਿ ਸੰਗ੍ਰਹਿ ਹੈ, ਨਾਟਕ ਹੈ। ਤਾਂ ਸਟੂਡੈਂਟ ਦੱਸੋ, ਜੋ ਚਰਨ ਸਿੰਘ ਸ਼ਹੀਦ ਦੀ ਰਚਨਾ ਬਾਦਸ਼ਾਹੀਆ ਹੈ ਉਹ ਕਿਹੜੇ ਸੰਗ੍ਰਹਿ ਵਿੱਚ ਆਉਂਦੀ ਹੈ? ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਕਾਵਿ ਸੰਗ੍ਰਹਿ। ਇਹ ਕੀ ਹੈ? ਇੱਕ ਕਾਵਿ ਸੰਗ੍ਰਹਿ ਹੈ ਬਾਦਸ਼ਾਹੀਆ। ਤਾਂ ਆਪਣਾ ਰਾਈਟ ਆਨਸਰ ਕੀ ਰਹੇਗਾ? ਸੀ ਆਪਸ਼ਨ। ਵਧਦੇ ਹਾਂ ਅੱਗੇ। ਬੇਪਰਵਾਹੀਆ ਕਿਸ ਦੀ ਰਚਨਾ ਹੈ? Option A Dhani Ram Chatrik, option B Puran Singh, option C Charan Singh Shaheed, option D Nanak Singh. ਤਾਂ ਸਟੂਡੈਂਟ ਦੱਸੋ, ਬੇਪਰਵਾਹੀਆ ਕਿਸ ਦੀ ਰਚਨਾ ਹੈ? ਤਾਂ ਬੇਪਰਵਾਹੀਆ ਹੈ ਜੋ ਚਰਨ ਸਿੰਘ ਸ਼ਹੀਦ ਦੀ ਪ੍ਰਸਿੱਧ ਰਚਨਾ ਹੈ। ਸ਼ਹਿਨਸ਼ਾਹੀਆ ਸ਼ਹਿਨਸ਼ਾਹੀਆ ਕੀ ਹੈ? ਆਪਸ਼ਨ ਏ ਨਾਟਕ, ਆਪਸ਼ਨ ਬੀ ਕਵਿਤਾ ਸੰਗ੍ਰਹਿ, option C novel, option D ਕਹਾਣੀ। ਹਾਂਜੀ ਸਟੂਡੈਂਟ ਦੱਸੋ, ਜੋ ਸ਼ਹਿਨਸ਼ਾਹੀਆ ਹੈ ਇਹ ਕੀ ਹੈ? ਸ਼ਹਿਨਸ਼ਾਹੀਆ ਕੀ ਹੈ? ਨਾਟਕ ਹੈ, ਕਵਿਤਾ ਹੈ, ਨਾਵਲ ਹੈ ਜਾਂ ਕਹਾਣੀ ਹੈ? ਤਾਂ ਜੋ ਸ਼ਹਿਨਸ਼ਾਹੀਆ ਹੈ ਇਹ ਕੀ ਹੈ? ਕਵਿਤਾ ਸੰਗ੍ਰਹਿ ਹੈ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? B option.
ਅਰਸੀ ਕਿੰਗਰੇ ਕਿਸ ਰੂਪ ਦੀ ਰਚਨਾ ਹੈ? Option A novel, option B ਕਹਾਣੀ, ਆਪਸ਼ਨ ਸੀ ਕਾਵਿ, ਆਪਸ਼ਨ ਡੀ ਨਾਟਕ। ਹਾਂਜੀ ਸਟੂਡੈਂਟ, ਦੱਸੋ ਜੋ ਅਰਸੀ ਕਿੰਗਰੇ ਹੈ ਕਿਸ ਰੂਪ ਦੀ ਰਚਨਾ ਹੈ? ਤਾਂ ਜੋ ਅਰਸੀ ਕਿੰਗਰੇ ਹੈ, ਇਹ ਇੱਕ ਕੀ ਹੈ? ਕਾਵਿ ਹੈ। ਤਾਂ ਰਾਈਟ ਆਨਸਰ ਕੀ ਹੈ ਆਪਣਾ? ਸੀ ਆਪਸ਼ਨ। ਰਣਜੀਤ ਕੌਰ ਕੀ ਹੈ? ਇੱਕ ਕਵਿਤਾ ਹੈ, ਨਾਟਕ ਹੈ, ਇਤਿਹਾਸਿਕ ਨਾਵਲ ਹੈ, ਜੀਵਨੀ ਹੈ। ਤਾਂ ਸਟੂਡੈਂਟ ਦੱਸੋ, ਜੋ ਚਰਨਸਿੰਘਸ਼ਹੀਦ ਦੀ ਰਚਨਾ ਰਣਜੀਤ ਕੌਰ ਹੈ ਤਾਂ ਇਹ ਕੀ ਹੈ? ਤਾਂ ਰਣਜੀਤ ਕੌਰ ਇੱਕ ਕੀ ਹੈ? ਇਤਿਹਾਸਿਕ ਨਾਵਲ ਹੈ। ਦੋ ਵਹੁਟੀਆਂ ਕੀ ਹੈ? ਆਪਸ਼ਨ ਏ ਨਾਟਕ, ਆਪਸ਼ਨ ਬੀ ਕਹਾਣੀ, option C novel, option D ਕਵਿਤਾ। ਤਾਂ ਸਟੂਡੈਂਟ ਦੱਸੋ, ਜੋ ਦੋ ਵਹੁਟੀਆਂ ਹੈ ਇਹ ਕੀ ਹੈ? ਤਾਂ ਜੋ ਦੋ ਵਹੁਟੀਆਂ ਇਹ ਕੀ ਹੈ? ਪ੍ਰਸਿੱਧ ਨਾਵਲ ਹੈ। ਦਲੇਰ ਕੌਰ ਕਿਸ ਕਿਸਮ ਦੀ ਰਚਨਾ ਹੈ? ਨਾਵਲ ਹੈ, ਕਾਵਿ ਹੈ, ਨਾਟਕ ਹੈ, ਲੇਖ ਹੈ। ਤਾਂ ਸਟੂਡੈਂਟ ਦੱਸੋ, ਜੋ ਦਲੇਰ ਕੌਰ ਹੈ ਇਹ ਚਰਨਸਿੰਘਸ਼ਹੀਦ ਦੀ ਕਿਹੜੀ ਰਚਨਾ ਹੈ? ਤਾਂ ਜੋ ਦਲੇਰ ਕੌਰ ਹੈ ਇਹ ਇੱਕ ਕੀ ਹੈ? ਨਾਵਲ ਹੈ। ਹੱਸਦੇ ਹੰਝੂ ਕੀ ਹੈ? ਆਪਸ਼ਨ ਏ ਨਾਟਕ, ਆਪਸ਼ਨ ਬੀ ਕਹਾਣੀ ਸੰਗ੍ਰਹਿ, ਆਪਸ਼ਨ ਸੀ ਕਵਿਤਾ, ਆਪਸ਼ਨ ਡੀ ਨਾਵਲ। ਤਾਂ ਸਟੂਡੈਂਟ ਦੱਸੋ, ਚਰਨਸਿੰਘਸ਼ਹੀਦ ਦੀ ਰਚਨਾ ਹੈ ਜੋ ਹੱਸਦੇ ਹੰਝੂ, ਉਹ ਕੀ ਹੈ? ਤਾਂ ਹੱਸਦੇ ਹੰਝੂ ਹੈ ਜੋ ਉਹ ਇੱਕ ਕੀ ਹੈ? ਕਹਾਣੀ ਸੰਗ੍ਰਹਿ ਹੈ। ਤਾਂ ਆਪਣਾ ਰਾਈਟ ਆਨਸਰ ਕੀ ਹੈ? B option. ਗੱਪ ਸ਼ੱਪ ਕਿਹੜੀ ਰਚਨਾ ਹੈ? ਆਪਸ਼ਨ ਏ ਵਿਅੰਗਮਈ ਗੱਦ, ਆਪਸ਼ਨ ਬੀ ਕਾਵਿ, ਆਪਸ਼ਨ ਸੀ ਨਾਵਲ, ਆਪਸ਼ਨ ਡੀ ਨਾਟਕ। ਤਾਂ ਦੱਸੋ ਬੱਚਿਓ, ਜੋ ਚਰਨਸਿੰਘਸ਼ਹੀਦ ਦੀ ਰਚਨਾ ਗੱਪ ਸ਼ੱਪ ਹੈ ਕਿਹੜੀ ਰਚਨਾ ਹੈ? ਤਾਂ ਇਹ ਕੀ ਹੈ? ਇੱਕ ਵਿਅੰਗਮਈ ਗੱਦ ਹੈ। ਤਾਂ ਇਹ ਆਪਸ਼ਨ ਆਪਣਾ ਰਾਈਟ ਆਨਸਰ ਰਹੇਗਾ। ਸੁਥਰਾ ਕਿਸ ਦਾ ਉਪਨਾਮ ਸੀ? Option A Dhani Ram Chatrik, option B Charan Singh Shaheed, option C Puran Singh, option D Nanak Singh. ਤਾਂ ਸਟੂਡੈਂਟ ਦੱਸੋ, ਜੋ ਸੁਥਰਾ ਹੈ ਕਿਸ ਦਾ ਉਪਨਾਮ ਸੀ? ਤਾਂ ਸੁਥਰਾ ਹੈ ਜੋ ਚਰਨਸਿੰਘਸ਼ਹੀਦ ਦਾ ਉਪਨਾਮ ਹੈ। ਚਰਨਸਿੰਘਸ਼ਹੀਦ ਨੂੰ ਕਿਸ ਕਿਸਮ ਦਾ ਕਵੀ ਮੰਨਿਆ ਜਾਂਦਾ ਹੈ? ਆਪਸ਼ਨ ਏ ਦਰਬਾਰੀ ਕਵੀ, ਆਪਸ਼ਨ ਬੀ ਸ਼ਾਸਤਰੀ ਕਵੀ, ਆਪਸ਼ਨ ਸੀ ਲੋਕ ਕਵੀ, ਆਪਸ਼ਨ ਡੀ ਆਧੁਨਿਕ ਕਵੀ। ਤਾਂ ਸਟੂਡੈਂਟ ਦੱਸੋ, ਚਰਨਸਿੰਘਸ਼ਹੀਦ ਨੂੰ ਕਿਸ ਕਿਸਮ ਦਾ ਕਵੀ ਮੰਨਿਆ ਜਾਂਦਾ ਹੈ? ਤਾਂ ਚਰਨਸਿੰਘਸ਼ਹੀਦ ਨੂੰ ਹੈ ਜੋ ਲੋਕ ਕਵੀ ਮੰਨਿਆ ਜਾਂਦਾ ਹੈ।
ਉਹਨਾਂ ਦੀ ਕਵਿਤਾ ਦਾ ਮੁੱਖ ਉਦੇਸ਼ ਕੀ ਸੀ? ਸਿਰਫ ਮਨੋਰੰਜਨ, ਧਾਰਮਿਕ ਪ੍ਰਚਾਰ, ਹਾਸ ਨਾਲ ਸਮਾਜ ਸੁਧਾਰ, ਇਤਿਹਾਸਿਕ ਵਰਣਨ। ਤਾਂ ਸਟੂਡੈਂਟ ਦੱਸੋ, ਉਹਨਾਂ ਦੀ ਕਵਿਤਾ ਦਾ ਮੁੱਖ ਉਦੇਸ਼ ਕੀ ਸੀ? ਤਾਂ ਚਰਨ ਸਿੰਘ ਸ਼ਹੀਦ ਦੀ ਕਵਿਤਾਵਾਂ ਦਾ ਮੁੱਖ ਉਦੇਸ਼ ਸੀ ਹਾਸ ਨਾਲ ਕੀ ਸੀ? ਸਮਾਜਿਕ ਸੁਧਾਰ ਕਰਨੇ। ਚਰਨ ਸਿੰਘ ਸ਼ਹੀਦ ਨੇ ਕਿਹੜੀ ਭਾਸ਼ਾ ਦੀ ਦੀ ਸੇਵਾ ਕੀਤੀ? ਹਿੰਦੀ, ਉਰਦੂ, ਪੰਜਾਬੀ, ਫਾਰਸੀ। ਸਟੂਡੈਂਟ ਦੱਸੋ, ਚਰਨ ਸਿੰਘ ਸ਼ਹੀਦ ਨੇ ਕਿਹੜੀ ਭਾਸ਼ਾ ਦੀ ਸੇਵਾ ਕੀਤੀ? ਤਾਂ ਚਰਨ ਸਿੰਘ ਸ਼ਹੀਦ ਨੇ ਜੋ ਪੰਜਾਬੀ ਭਾਸ਼ਾ ਦੀ ਕੀ ਸੇਵਾ ਕੀਤੀ ਸੀ। ਉਹਨਾਂ ਨੇ ਕਿਹੜੇ ਕਾਲਜ ਵਿੱਚ ਲਾਇਬ੍ਰੇਰੀਅਨ ਵਜੋਂ ਕੰਮ ਕੀਤਾ? ਆਪਸ਼ਨ ਏ ਸਰਕਾਰੀ college Lahore, option B Khalsa college Amritsar, option C Punjab university, option D D A V college. ਤਾਂ ਸਟੂਡੈਂਟ ਦੱਸੋ, ਜੋ ਚਰਨ ਸਿੰਘ ਸ਼ਹੀਦ ਸੀ ਉਹਨਾਂ ਨੇ ਕਿਹੜੇ ਕਾਲਜ ਵਿੱਚ ਲਾਇਬ੍ਰੇਰੀਅਨ ਵਜੋਂ ਕੰਮ ਕੀਤਾ? ਤਾਂ ਉਹਨਾਂ ਨੇ ਕੀ ਹੈ, ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਹੈ ਜੋ ਕਾਲਜ ਵਿੱਚ ਲਾਇਬ੍ਰੇਰੀਅਨ ਵਜੋਂ ਕੰਮ ਕੀਤਾ। ਚਰਨ ਸਿੰਘ ਸ਼ਹੀਦ ਦੇ ਕਾਵਿ ਵਿੱਚ ਕਿਹੜਾ ਰਸ ਪ੍ਰਮੁੱਖ ਹੈ? ਵੀਰ, ਕਰੁਣਾ, ਹਾਸ, ਸ਼ਿੰਗਾਰ। ਸਟੂਡੈਂਟ ਦੱਸੋ, ਚਰਨ ਸਿੰਘ ਸ਼ਹੀਦ ਦੇ ਕਾਵਿ ਕਾਵਿ ਵਿੱਚ ਕਿਹੜਾ ਰਸ ਪ੍ਰਮੁੱਖ ਹੈ? ਤਾਂ ਉਹਨਾਂ ਦੇ ਕਾਵਿ ਵਿੱਚ ਹੈ ਜੋ ਹਾਸ ਰਸ ਪ੍ਰਮੁੱਖ ਹੈ। ਇਸ਼ਕ ਮੁਸ਼ਕ ਕਿਸ ਦੀ ਕਵਿਤਾ ਹੈ? Option A Puran Singh, option B Dhani Ram Chatrik, option C Charan Singh Shaheed, option D Nanak Singh. ਤਾਂ ਸਟੂਡੈਂਟ ਦੱਸੋ, ਜੋ ਇਸ਼ਕ ਮੁਸ਼ਕ ਹੈ ਕਿਸ ਦੀ ਕਵਿਤਾ ਹੈ? ਤਾਂ ਜੋ ਇਸ਼ਕ ਮੁਸ਼ਕ ਹੈ ਚਰਨ ਸਿੰਘ ਸ਼ਹੀਦ ਦੀ ਕੀ ਹੈ? ਪ੍ਰਸਿੱਧ ਰਚਨਾ ਹੈ। ਵਧਦੇ ਹਾਂ ਅਠਾਈ ਨੰਬਰ ਪ੍ਰਸ਼ਨ ਵੱਲ। ਮੌਜੀ ਰਸਾਲੇ ਦਾ ਮੁੱਖ ਉਦੇਸ਼ ਕੀ ਸੀ? ਆਪਸ਼ਨ ਏ ਰਾਜਨੀਤਿਕ ਪ੍ਰਚਾਰ, ਆਪਸ਼ਨ ਬੀ ਧਾਰਮਿਕ ਉਪਦੇਸ਼, ਆਪਸ਼ਨ ਸੀ ਹਾਸ ਵਿਅੰਗ ਰਾਹੀਂ ਸਮਾਜ ਸੁਧਾਰ, ਆਪਸ਼ਨ ਡੀ ਵਿਦਿਆਰਥੀ ਸਿੱਖਿਆ। ਤਾਂ ਸਟੂਡੈਂਟ ਦੱਸੋ, ਜੋ ਮੌਜੀ ਰਸਾਲੇ ਦਾ ਮੁੱਖ ਉਦੇਸ਼ ਕੀ ਸੀ? ਤਾਂ ਮੌਜੀ ਰਸਾਲੇ ਦਾ ਮੁੱਖ ਉਦੇਸ਼ ਸੀ ਹਾਸ ਵਿਅੰਗ ਰਾਹੀਂ ਸਮਾਜਿਕ ਸੁਧਾਰ। ਜੋ ਚਰਨ ਸਿੰਘ ਸ਼ਹੀਦ ਦੀ ਸ਼ਹੀਦ ਸੀ, ਉਹਨਾਂ ਦੀਆਂ ਰਚਨਾਵਾਂ ਹਾਸ ਪ੍ਰਭੂ ਹਾਸ ਭਰਪੂਰ ਸੀ, ਹਾਸ ਰਸ ਨਾਲ ਭਰਪੂਰ ਸੀ। ਉਹ ਹਾਸ ਹਾਸ ਵਿਅੰਗ ਰਾਹੀਂ ਕੀ ਹੈ, ਸਮਾਜ ਵਿੱਚ ਸਮਾਜਿਕ ਸੁਧਾਰ ਕਰਨਾ ਚਾਹੁੰਦੇ ਸਨ। ਚਰਨ ਸਿੰਘ ਸ਼ਹੀਦ ਦੀ ਮੌਤ ਕਦੋਂ ਹੋਈ? ਉੱਨੀ ਸੌ ਤੀਹ ਈਸਵੀ, ਉੱਨੀ ਸੌ ਬੱਤੀ ਈਸਵੀ, ਉੱਨੀ ਸੌ ਪੈਂਤੀ ਈਸਵੀ, ਉੱਨੀ ਸੌ ਚਾਲੀ ਈਸਵੀ। ਸਟੂਡੈਂਟ ਦੱਸੋ, ਚਰਨ ਸਿੰਘ ਸ਼ਹੀਦ ਦੀ ਮੌਤ ਕਦੋਂ ਹੋਈ ਸੀ? ਤਾਂ ਚਰਨ ਸਿੰਘ ਸ਼ਹੀਦ ਦੀ ਮੌਤ ਉੱਨੀ ਸੌ ਪੈਂਤੀ ਈਸਵੀ ਵਿੱਚ ਹੋਈ।
ਵਧਦੇ ਹਾਂ ਆਪਣੇ ਅੱਜ ਦੇ ਲਾਸਟ ਪ੍ਰਸ਼ਨ ਵੱਲ। ਚਰਨ ਸਿੰਘ ਸ਼ਹੀਦ ਦੀ ਮੁੱਖ ਪਛਾਣ ਕੀ ਹੈ? ਆਪਸ਼ਨ ਏ ਨਾਵਲਕਾਰ ਵਜੋਂ, ਆਪਸ਼ਨ ਬੀ ਇਤਿਹਾਸਕਾਰ ਵਜੋਂ, ਆਪਸ਼ਨ ਸੀ ਪੰਜਾਬੀ ਹਾਸ ਹਾਸ ਕਵੀ ਵਜੋਂ, ਹਾਸਰਸ ਕਵੀ ਵਜੋਂ, ਆਪਸ਼ਨ ਡੀ ਨਾਟਕਕਾਰ ਵਜੋਂ। ਤਾਂ ਸਟੂਡੈਂਟ ਦੱਸੋ, ਜੋ ਆਪਣੀ ਪੰਜਾਬੀ ਵਿੱਚ ਹੈ ਚਰਨ ਸਿੰਘ ਸ਼ਹੀਦ ਦੀ ਮੁੱਖ ਪਛਾਣ ਕੀ ਹੈ? ਤਾਂ ਉਹਨਾਂ ਦੀ ਮੁੱਖ ਪਛਾਣ ਕੀ ਹੈ? ਉਹ ਕੀ ਹੈ? ਪੰਜਾਬੀ ਦੇ ਹਾਸਰਸੀ ਕਵੀ ਸੀ। ਉਹ ਹਾਸਰਸੀ ਵਿਅੰਗ ਨਾਲ ਕੀ ਹੈ, ਸਮਾਜ ਵਿੱਚ ਸਮਾਜਿਕ ਸੁਧਾਰ ਕਰਨਾ ਚਾਹੁੰਦੇ ਸੀ। ਤਾਂ ਇਹ ਸੀ ਸਟੂਡੈਂਟ ਆਪਣੀ ਅੱਜ ਦੀ ਕਲਾਸ। ਤਾਂ ਦੱਸੋ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਲਾਸ? ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thanks for watching. ਮਿਲਦੇ ਹਾਂ ਕੱਲ੍ਹ ਨੂੰ ਨਿਊ ਟੌਪਿਕ ਦੇ ਨਾਲ।